ਕੋਲੋਂ ਖੋਹ ਲਿਆ ਸੀ। ਸ੍ਰੀ ਕ੍ਰਿਸ਼ਨ ਜੀ ਨੂੰ ਵਿੱਚ ਪਾਇਆ ਸੀ ਵੀ ਤੁਸੀਂ ਸਾਨੂੰ ਪੰਜ ਪਿੰਡ ਹੀ ਲੈ ਦਿਓ, ਅਸੀਂ ਆਪਣਾ ਗੁਜ਼ਾਰਾ ਕਰ ਲਵਾਂਗੇ। ਸ੍ਰੀ ਕ੍ਰਿਸ਼ਨ ਜੀ ਨੇ ਦੁਰਯੋਧਨ ਨੂੰ ਕਿਹਾ, ਪਰ ਹੰਕਾਰੀ ਪੁਰਸ਼ ਸੀ, ਮੰਨਿਆ ਨਹੀਂ। ਕਹਿੰਦੇ ਮਹਾਰਾਜ ਤੁਸੀਂ ਪੰਜ ਪਿੰਡ ਕਹਿੰਦੇ, ਸੂਈ ਦੀ ਨੋਕ ਜਿੰਨੀ ਜਗ੍ਹਾ ਵੀ ਇਹਨਾਂ ਪਾਂਡਵਾਂ ਨੂੰ ਨਹੀਂ ਮੈਂ ਦੇਣੀ। ਕ੍ਰਿਸ਼ਨ ਜੀ ਨੇ ਵੀ ਸਮਝਾਇਆ ਸੀ, ਭਾਈ ਇਹ ਧਰਤੀ ਤਾਂ ਜਦ ਦਾ ਸੰਸਾਰ ਬਣਿਆ ਇੱਥੇ ਦੀ ਇੱਥੇ ਹੀ ਆ, ਕੋਈ ਲੈ ਕੇ ਨਹੀਂ ਗਿਆ ਇਹਨੂੰ। ਉਲਟਾ ਹਉਮੈ ਵੱਸ ਹੋ ਕੇ ਇਹਦੇ ਵਿੱਚ ਹੀ ਸਮਾ ਗਏ। ਆ ਕਬਰਾਂ ਲੂੰਹਦੇ ਆਪਾਂ ਧਰਤੀ 'ਚ ਹੀ, ਭੂਮ ਹੀ ਤੇ ਹੋਏ ਕੇ ਫਿਰ ਭੂਮ ਮੇ ਮਿਲੇ ਹੈ, ਦਸ਼ਮੇਸ਼ ਪਿਤਾ ਦਾ ਬਚਨ। ਮੰਨੇ ਨਹੀਂ, ਕਹਿੰਦੇ ਸੂਈ ਦੀ ਨੋਕ ਜਿੰਨੀ ਵੀ ਜਗ੍ਹਾ ਨਹੀਂ ਅਸੀਂ ਦੇਣੀ। ਤੇ ਇੱਧਰ ਮਹਾਰਾਜ ਛੇਵੇਂ ਪਾਤਸ਼ਾਹ ਉਹਨਾਂ ਨੂੰ ਸਮਝਾਉਂਦੇ ਨੇ, ਭੁੱਲਰਾਂ ਨੂੰ, ਕੌੜਿਆਂ ਨੂੰ। ਕਹਿੰਦੇ ਭਾਈ ਇਹ ਇੱਥੇ ਸੰਸਾਰ ਦੇ ਵਿੱਚ ਸਭ ਕੁਝ ਛੱਡ ਕੇ ਚਲਿਆ ਜਾਣਾ। ਇੱਥੇ ਦੁਰਯੋਧਨ ਵਰਗੇ, ਰਾਵਣ ਵਰਗਿਆਂ ਦਾ ਜ਼ਿਕਰ ਕੀਤਾ ਮਹਾਰਾਜ ਨੇ। ਕਹਿੰਦੇ ਸੋਨੇ ਦੀ ਲੰਕਾ ਵਾਲੇ ਵੀ ਇੱਥੇ ਸਭ ਕੁਝ ਛੱਡ ਗਏ, ਇਹਨਾਂ ਨੂੰ ਜਗ੍ਹਾ ਦੇ ਦਿਓ ਭਾਈ, ਕਿਉਂਕਿ ਉਹ ਕਹਿਰੋਂ ਕਰਦੇ ਸੀ ਮੇਰੀ ਮੇਰੀ ਤੇ ਧਰਤੀ ਨਾ ਨਾਲ ਲੈ ਗਏ। ਕਰਦੇ ਸੀ ਮੇਰੀ ਬਈ ਮੇਰੀ, ਧਰਤੀ ਨਾ ਨਾਲ ਲੈ ਗਏ। ਕਹਿਰੋਂ ਕਰਦੇ ਸੀ ਮੇਰੀ ਮੇਰੀ, ਉਹ ਧਰਤੀ ਨਾ ਨਾਲ ਲੈ ਗਏ। ਕਹਿਰੋਂ ਕਰਦੇ ਸੀ ਮੇਰੀ ਮੇਰੀ, ਧਰਤੀ ਨਾ ਨਾਲ ਲੈ ਗਏ। ਪਿਆਰਿਓ, ਧਰਤੀ ਨਾ ਨਾਲ ਲੈ ਗਏ। ਪਿਆਰਿਓ, ਧਰਤੀ ਨਾ ਨਾਲ ਲੈ ਗਏ।
ਉਹ ਕਹਿਰੋਂ ਕਰਦੇ ਸੀ ਮੇਰੀ, ਮੇਰੀ ਬਈ ਮੇਰੀ, ਮੇਰੀ, ਧਰਤੀ ਨਾ ਨਾਲ ਲੈ ਗਏ। ਕਹਿਰੋਂ ਕਰਦੇ ਸੀ ਮੇਰੀ ਬਈ ਮੇਰੀ, ਧਰਤੀ ਨਾ ਨਾਲ ਲੈ ਗਏ। ਮਹਾਰਾਜ ਕਹਿੰਦੇ ਇੱਥੇ ਬੜੇ ਬੜੇ ਸੂਰਮੇ ਯੋਧੇ ਹੋ ਕੇ ਚਲੇ ਗਏ, ਜ਼ਮੀਨਾਂ ਜਾਇਦਾਦਾਂ ਦੇ ਮਾਲਕ ਹੋ ਗਏ, ਨਾਲ ਨਹੀਂ ਲੈ ਕੇ ਗਏ। ਖੈਰ, ਮਹਾਰਾਜ ਦਾ ਬਚਨ ਨਾ ਮੰਨਿਆ, ਹਉਮੈ ਵਸ ਹੋ ਕੇ ਮਹਾਰਾਜ ਦੀਆਂ ਖੁਸ਼ੀਆਂ ਨਾ ਲੈ ਸਕੇ, ਹੰਕਾਰ ਦੇ ਬੋਲ ਬੋਲ ਕੇ ਚਲੇ ਗਏ। ਭਾਈ ਮੋਹਨ, ਭਾਈ ਕਾਲਾ ਮਹਾਰਾਜ ਦੇ ਚਰਨਾਂ 'ਚ ਬੈਠੇ ਨੇ। ਮਹਾਰਾਜ ਕਹਿੰਦੇ ਘਬਰਾਓ ਨਾ, ਤੁਸੀਂ ਇੱਥੇ ਰਹੋ। ਮਹਾਰਾਜ ਨੇ ਉੱਥੇ ਹੀ ਆਪਣਾ ਆਸਣ ਲਾਇਆ ਸੀ। ਇਹ ਭਾਈ ਮੋਹਨ ਨੇ ਬੜੀ ਸੇਵਾ ਕੀਤੀ ਮਹਾਰਾਜ ਦੀ, ਘੋੜਿਆਂ ਦੀ ਸੇਵਾ, ਮਹਾਰਾਜ ਦੀ ਸੇਵਾ, ਜਲ ਪਾਣੀ ਦੀ ਸੇਵਾ, ਸੰਗਤਾਂ ਦੀ ਸੇਵਾ ਜਿਹੜੀਆਂ ਆਉਂਦੀਆਂ, ਸਾਧ ਸੰਗਤ ਜਲ ਪਾਣੀ ਦੀ ਸੇਵਾ, ਪਾਣੀ ਦਾ ਛਿੜਕਾਅ ਕਰਨਾ, ਜੋੜਿਆਂ ਦੀ ਸੇਵਾ, ਜਿਹੜੀ ਵੀ ਸੇਵਾ ਜਿਵੇਂ ਗੁਰੂ ਘਰ ਦੇ ਵਿੱਚ ਹੈ, ਇਹਨੇ ਸੇਵਾ ਕੀਤੀ। ਹੁਣ ਜਿਹੜਾ ਗੁਰੂ ਹੈ, ਇਹ ਕਿਤੇ ਮਾਇਆ 'ਤੇ ਨਹੀਂ ਰੀਝਦਾ, ਇਹ ਕਿਤੇ ਦਿਖਾਵੇ 'ਤੇ ਨਹੀਂ ਰੀਝਦਾ, ਇਹ ਰੀਝਦਾ ਤਾਂ ਸੇਵਾ 'ਤੇ ਰੀਝਦਾ। ਜਿੰਨੀ ਕੋਈ ਸ਼ਰਧਾ ਭਾਵਨਾ ਦੇ ਨਾਲ ਜਿਹੜੀ ਵੀ ਸੇਵਾ ਕਿਸੇ ਨੂੰ ਮਿਲੀ ਆ, ਉਹ ਸੇਵਾ ਕਰ ਲਵੇਗਾ, ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰ ਲਵੇਗਾ। ਇਹ ਦਿਖਾਵਿਆਂ ਦਖੂਵਿਆਂ 'ਤੇ ਨਹੀਂ ਰੀਝਦਾ, ਇਹ ਮਾਇਆ ਧਨ ਦੌਲਤ 'ਤੇ ਨਹੀਂ ਇਹਨੇ ਰੀਝਣਾ। ਕਈਆਂ ਨੂੰ ਹੁੰਦਾ ਵੀ ਪਤਾ ਨਹੀਂ ਅਸੀਂ ਮਹਾਰਾਜ ਨੂੰ ਖਰੇ ਮਾਇਆ ਦੇ ਨਾਲ ਖਰੀਦ ਲੈਣਾ। ਕਹਿੰਦੇ ਨਹੀਂ, ਗੁਰੂ ਤੇ ਖੁਸ਼ ਹੁੰਦਾ ਤਾਂ ਉਹ ਸੇਵਕ ਦੀ ਸੇਵਾ 'ਤੇ ਖੁਸ਼ ਹੁੰਦਾ। ਹੁਣ ਇਹ ਸੇਵਾ ਕਰਦਾ ਤੇ ਮਹਾਰਾਜ ਬੜੇ ਪ੍ਰਸੰਨ ਹੋਏ। ਮਹਾਰਾਜ ਇੱਕ ਦਿਨ ਮੌਜ ਵਿੱਚ ਆਏ ਇਹਦੀ ਸੇਵਾ ਦੇਖ ਕੇ। ਮਹਾਰਾਜ ਨੇ ਬਚਨ ਕੀਤਾ।